ਮੇਰਾ ਨਾਮ ਕਰਤਾਰ ਸਿੰਘ ਹੈ, ਪਿੰਡ ਨਈਆਂ ਵਾਲਾ। ਮੈਂ ਆਪਣੇ ਖੱਬੇ ਗੋਡੇ ਤੋਂ ਪੀੜਤ ਸੀ। ਜਿਵੇਂ ਕਿ ਦੇਸੀ ਇਲਾਜ ਕਰਾਉਂਦੇ, ਮੈਂ 2 ਕਿ 2.5 ਸਾਲ ਪਹਿਲਾਂ ਇਲਾਜ ਕਰਾਉਂਦਾ ਰਿਹਾ, ਜਿਸ ਨਾਲ ਮੈਨੂੰ ਕੋਈ ਰਾਹਤ ਨਹੀਂ ਮਿਲੀ ਗੀ। ਇਸ ਕਰਕੇ ਮੈਨੂੰ ਡਾਕਟਰ ਨੇ ਕਿਸੇ ਰਾਏ ਦਿੱਤੀ ਕਿ ਤੁਸੀਂ ਆਪਣਾ ਗੋਡਾ ਚੇਂਜ ਕਰਾਓ। ਮੈਂ ਗੁਪਤਾ ਹਸਪਤਾਲ ਵਿੱਚ ਗਿਆ, ਜਿੱਥੇ ਕਿ ਮੋਹਿਤ ਗੁਪਤਾ ਡਾਕਟਰ ਹਨ। ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਮਤਲਬ ਆਪਣਾ ਜਿਹੜਾ ਗੋਡਾ ਹੈ ਜਾੱਨਸਨ ਜਾਨ ਰਾਬਟ ਨਾਲ ਮਤਲਬ ਰੀਪਲੇਸਮੈਂਟ ਕਰਾਓ। ਮੈਂ ਉਹ ਆਪਣਾ ਆਪਰੇਸ਼ਨ 19/3/2024 ਨੂੰ ਕਰਵਾਇਆ, ਜਿਸ ਤੋਂ ਬਾਅਦ ਮੈਂ ਹੁਣ ਬਿਲਕੁਲ ਠੀਕ ਹਾਂ ਅਤੇ ਮੈਂ ਆਪਣਾ ਜਿਹੜਾ ਖੇਤੀਬਾੜੀ ਦਾ ਕੰਮ ਹੈ ਬੜੀ ਆਸਾਨੀ ਨਾਲ ਕਰ ਲੈਂਦਾ ਹਾਂ। ਹੁਣ ਮੈਨੂੰ ਕੋਈ ਤਕਲੀਫ ਨਹੀਂ। ਪਹਿਲਾਂ ਤਾਂ ਮਤਲਬ ਐਂ ਸੀ ਨਾ, ਜਿਵੇਂ ਆਪਾਂ ਰਾਤ ਨੂੰ ਪੈ ਜਾਂਦੇ ਹਾਂ, ਮਤਲਬ ਸਿੱਧਾ ਕਰਨ ਜਾਂ ਆਮ ਹੀ ਦਰਦ ਹੋ ਜਾਂਦਾ ਸੀਗਾ। ਆਪਰੇਸ਼ਨ ਤੋਂ ਬਾਅਦ ਠੀਕ ਹੈ। ਨਹੀਂ, ਵੈਸੇ ਐਂ ਜੇ ਐਂ ਹੀ ਦਰਦ ਲੈ ਕੇ ਤੁਰੇ ਫਿਰਨਾ ਆਪਾਂ, ਫਿਰ ਆਪਾਂ ਨੂੰ ਕੋਈ ਫਾਇਦਾ ਨਹੀਂ। ਮਤਲਬ ਇਲਾਜ ਕਰਾ ਕੇ ਠੀਕ ਹੈ, ਆਸਾਨੀ ਹੈ, ਵਧੀਆ ਬਸ। ਜੇ ਨਾ ਕਰਾਉਂਦੇ ਤਾਂ ਸ਼ਾਇਦ ਹੋ ਸਕਦਾ ਨੁਕਸ ਗਾਂਹ ਚੂਲੇ ਚਾਲੇ 'ਚ ਪੈਂਦਾ। ਫਿਰ ਹਸਪਤਾਲ ਦਾ ਮਤਲਬ ਡਾਕਟਰ ਸਾਹਿਬ ਦਾ ਤੇ ਜਿੰਨੇ ਸਟਾਫ ਆ ਆਪਣਾ ਬਿਹੇਵੀਅਰ ਬਹੁਤ ਵਧੀਆ। ਜਿੰਨੇ ਵਾਰੀ ਡਾਕਟਰ ਸਾਹਿਬ ਨੂੰ ਕੋਈ ਪੁੱਛਣਾ ਪੁੱਛੋ, ਆਪਾਂ ਨੂੰ ਤਾਂ ਮਹਿਸੂਸ ਇਹ ਹੋਇਆ। ਬਾਕੀ ਜਿਹੜਾ ਸਟਾਫ ਆ ਉਹਦਾ ਮਤਲਬ ਵਰਤਾਰਾ ਬਹੁਤ ਵਧੀਆ।